ਪਹਿਲੋਂ ਸਾਨੂੰ ਹਰਿਆਣੇ ਵਾਲਿਆਂ ਨੇ ਕੁੱਟਿਆ, ਅੱਜ ਸਾਡੇ ਹੀ ਆ ਭੈਣ ਭਰਾ ਵਾ, ਸਾਡੇ ਚੋਂ ਹੀ ਆ, ਸਾਡੇ ਪਰਿਵਾਰਾਂ ਚੋਂ ਆ, ਡੰਡੇ ਚੁੱਕ ਚੁੱਕ ਇਹਨਾਂ ਨੇ ਸਾਡੇ ਬੰਦਿਆਂ ਤੇ ਸੱਟਾਂ ਲਾਈਆਂ। ਪਰ ਅੱਜ ਪੁਲਿਸ ਦਾ ਧੱਕਾ ਵਾ ਵੀ ਸਾਡੇ ਹੀ ਸ਼ਹਿਰ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ, ਬਦਮਾਸ਼ੀ ਕੀਤੀ ਜਾ ਰਹੀ ਹੈ, ਡਾਂਗਾਂ ਲਾ ਲਾ ਕੇ ਐਕਸੀਡੈਂਟ ਹੋ ਗਏ ਸਾਡੇ ਬੰਦਿਆਂ ਦੀਆਂ ਸੱਟਾਂ ਲਾ ਦਿੱਤੀਆਂ ਪੁਲਿਸ ਨੇ। ਅੰਮ੍ਰਿਤਸਰ ਦਾ ਡੀਸੀ ਹੋਵੇ ਤੇ ਅਸੀਂ ਅੰਮ੍ਰਿਤਸਰ ਦੇ ਹੋਈਏ ਵਸਨੀਕ ਤੇ ਆਪਣੀ ਗੱਲ ਵੀ ਡੀਸੀ ਦੇ ਅਗਾੜੀ ਨਾ ਰੱਖ ਸਕੀਏ ਤੇ ਇਹ ਤੇ ਗੱਲ ਤੇ ਮਾੜੀ ਨਾ ਫਿਰ।
ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਧਰਨਾ ਲਗਾਇਆ ਜਾਣਾ ਸੀ। ਹਾਲਾਂਕਿ ਧਰਨਾ ਲਾਉਣ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਭੰਡਾਰੀ ਪੁਲ ਜਾਣ ਤੋਂ ਰੋਕ ਲਿਆ ਗਿਆ। ਤਾਂ ਅੰਮ੍ਰਿਤਸਰ ਦੇ ਵਿੱਚ ਉਸ ਵੇਲੇ ਮਾਹੌਲ ਕਾਫੀ ਤਣਾਅਪੂਰਨ ਹੋਇਆ, ਜਦ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ, ਜਿਸ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਧਰਨਾ ਲਗਾਇਆ ਜਾਣਾ ਸੀ। ਹਾਲਾਂਕਿ ਜਦ ਕਿਸਾਨ ਧਰਨਾ ਲਗਾਉਣ ਜਾ ਰਹੇ ਸਨ ਤਾਂ ਪੁਲਿਸ ਦੇ ਵੱਲੋਂ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ ਤੇ ਸ਼ਹਿਰ ਦੇ ਅੰਦਰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਕੋਈ ਵਿਘਨ ਨਾ ਪਵੇ, ਇਸ ਲਈ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਜਾਂਦਾ ਹੈ ਤੇ ਕਿਸਾਨਾਂ ਵੱਲੋਂ ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਵਿਰੁੱਧ ਧਰਨਾ ਲਗਾ ਦਿੱਤਾ ਗਿਆ। ਉੱਥੇ ਜਦ ਕਿਸਾਨਾਂ ਵੱਲੋਂ ਪੁਲਿਸ ਨੂੰ ਦੇਖ ਕੇ ਆਪਣੀਆਂ ਟਰਾਲੀਆਂ ਭਜਾਈਆਂ ਗਈਆਂ ਤਾਂ ਉਹਨਾਂ ਦੀ ਇੱਕ ਟਰਾਲੀ ਦੀ ਫੇਟ ਐਕਟਿਵਾ ਨੂੰ ਵੱਜੀ ਹੈ, ਜਿਸ ਤੇ ਦੋ ਸਕੂਲੀ ਬੱਚੇ ਸਵਾਰ ਸਨ ਤੇ ਦੋਨੋਂ ਸਕੂਲੀ ਬੱਚੇ ਗੰਭੀਰ ਜ਼ਖਮੀ ਹੋ ਗਏ ਨੇ। ਇਸ ਮੌਕੇ ਕਿਸਾਨ ਆਗੂ ਦਾ ਇਹ ਕਹਿਣਾ ਹੈ ਕਿ ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਧਰਨਾ ਲਗਾਉਣਾ ਸੀ। ਉਹਨਾਂ ਕਿਹਾ ਕਿ ਨੈਸ਼ਨਲ ਹਾਈਵੇ ਦੀਆਂ ਜ਼ਮੀਨਾਂ ਨੂੰ ਲੈ ਕੇ ਜੋ ਘਪਲੇ ਹੋ ਰਹੇ ਨੇ ਤੇ ਕਿਸਾਨਾਂ ਦੀ ਗੜੇਮਾਰੀ ਕਰਕੇ ਨੁਕਸਾਨੀ ਗਈ ਫਸਲ ਨੂੰ ਲੈ ਕੇ ਉਹਨਾਂ ਇਹ ਧਰਨਾ ਲਗਾਉਣਾ ਸੀ। ਇਸ ਮੌਕੇ ਪੁਲਿਸ ਅਧਿਕਾਰੀ ਹਰਪਾਲ ਸਿੰਘ ਦਾ ਇਹ ਕਹਿਣਾ ਹੈ ਕਿ ਰਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਘਨ ਨਾ ਪਵੇ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਹੁਕਮ ਨੇ ਤੇ ਉਸ ਨੂੰ ਲੈ ਕੇ ਹੀ ਉਹ ਉਹਨਾਂ ਦੀ ਪਾਲਣਾ ਕਰਵਾ ਰਹੇ ਨੇ। ਤੇ ਉੱਥੇ ਕਿਸਾਨ ਦੀ ਟਰਾਲੀ ਦੀ ਇੱਕ ਐਕਟਿਵਾ ਨਾਲ ਟੱਕਰ ਹੋਈ ਹੈ, ਜਿਸ ਵਿੱਚ ਦੋ ਬੱਚੇ ਜ਼ਖਮੀ ਹੋਏ ਨੇ।
ਸਿੰਘ ਹੈ ਜੀ ਖਵਾਲੀ।
ਹਾਂਜੀ।
ਐਸਡੀਐਮ ਰਜੇਸ਼ ਸ਼ਰਮੇ ਦਾ ਬੜਾ ਚਿਰ ਦਾ ਲਮਕਦਾ ਮੁੱਦਾ ਆ ਰਿਹਾ। ਅੱਜ ਆਪਾਂ ਡੀਸੀ ਦਫ਼ਤਰ ਦੇ ਬਾਹਰ ਬੈਠਣਾ ਸੀ, ਇੱਕ ਸਾਈਡ ਤੇ ਰੋਡ ਛੱਡ ਕੇ। ਭੰਡਾਰੀ ਪੁਲ ਦੀ ਕਾਲ ਅਸੀਂ ਦਿੱਤੀ ਸੀ ਵੀ ਆਪਾਂ ਇੱਕ ਸਾਈਡ ਤੇ ਇੱਕ ਸਾਈਡ ਤੇ ਬਵਾਂਗੇ, ਰੋਡ ਛੱਡ ਕੇ ਬਵਾਂਗੇ। ਗੱਲਬਾਤ ਤੋਂ ਕਦੀ ਭੱਜੇ ਨਹੀਂ ਆ ਕਿਸਾਨ, ਗੱਲਬਾਤ ਕਰਨ ਨੂੰ ਅਸੀਂ ਤਿਆਰ ਸੀ। ਪਰ ਅੱਜ ਪੁਲਿਸ ਦਾ ਧੱਕਾ ਵਾ ਵੀ ਸਾਡੇ ਹੀ ਸ਼ਹਿਰ 'ਚ ਸਾਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ, ਬਦਮਾਸ਼ੀ ਕੀਤੀ ਜਾ ਰਹੀ ਹੈ, ਡਾਂਗਾਂ ਲਾ ਲਾ ਕੇ ਐਕਸੀਡੈਂਟ ਹੋ ਗਏ ਸਾਡੇ ਬੰਦਿਆਂ ਦੀਆਂ ਸੱਟਾਂ ਲਾ ਦਿੱਤੀਆਂ ਪੁਲਿਸ ਨੇ। ਕੀ ਆਪਾਂ ਆਪਣੀ ਗੱਲਬਾਤ ਨਹੀਂ ਰੱਖ ਸਕਦੇ ਡੀਸੀ ਦਫ਼ਤਰ ਜਾ ਕੇ? ਇਹਨਾਂ ਹੀ ਡੀਸੀਆਂ, ਤਿੰਨਾਂ ਡੀਸੀਆਂ ਨੇ ਐਸਡੀਐਮ ਰਜੇਸ਼ ਸ਼ਰਮਾ ਨੂੰ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਤੇ ਪਰ ਅੱਜ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਆਪਣੀ ਰਿਟਾਇਰਮੈਂਟ ਲੈ ਕੇ ਆਰਾਮ ਨਾਲ ਬਹਿ ਗਿਆ, ਹਜ਼ਾਰਾਂ ਕਰੋੜਾਂ ਦਾ ਇੱਥੇ ਘਪਲਾ ਕਰ ਗਿਆ। ਦੋਵਾਂ ਦੋਵਾਂ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਜਿਹੜੇ ਕਿਸਾਨ ਨੇ ਉਹ ਉੱਥੇ ਸੜਕਾਂ ਦੇ ਉੱਤੇ ਟੈਂਟ ਲਾ ਕੇ ਬੈਠੇ ਨੇ, ਲੋਕਾਂ ਦੇ ਘਰ ਢਾਹ ਦਿੱਤੇ ਗਏ ਹਾਈਵੇ ਦੇ ਵਿੱਚ। ਤੇ ਕੀ ਅਸੀਂ ਇੱਥੇ ਗਲਤ ਕਰਨੇ? ਆਪਾਂ ਆਪਣੇ ਡੀਸੀ ਦਫ਼ਤਰ ਅਗਾੜੀ ਆ ਕੇ ਆਪਣੀ ਮੰਗ ਨਹੀਂ ਰੱਖ ਸਕਦੇ?
ਹਾਈ ਕੋਰਟ ਦਾ ਕੀ ਮਸਲਾ ਹੈਗਾ ਵਿੱਚ?
ਗੜੇਮਾਰੀ ਇੱਥੇ ਤਿੰਨਾਂ ਉਹ ਕੋਈ ਹਾਈ ਕੋਰਟ ਦਾ ਮਸਲਾ ਜੀ ਨਹੀਂ। ਹਾਈ ਕੋਰਟ ਦੇ ਜਿਹੜੇ ਵੀ ਹੁਕਮ ਉਹਨਾਂ ਦੀ ਅਸੀਂ ਪਾਲਣਾ ਕਰਦੇ ਆ। ਇਹਨਾਂ ਨਾਲ ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ ਸੀ, ਜਿੰਨਾ ਵੀ ਮਤਲਬ ਬਣਦਾ ਮੁਆਵਜ਼ਾ ਵਾ ਉਹ ਵੇਖੋ ਜੀ, ਕਰੋਨਾ ਕਾਲ ਆਇਆ, ਉਹਦੇ ਵਿੱਚ ਨਿੱਕੇ ਤੋਂ ਨਿੱਕੇ ਬਿਜ਼ਨਸ ਜਿਹੜੇ ਉਹ ਸਾਰੇ ਠੱਪ ਹੋ ਗਏ। ਠੱਪ ਹੋਣ ਤੋਂ ਬਾਅਦ ਆਪਾਂ ਜਿਹੜੇ ਛੋਟੇ ਜਿਨ੍ਹਾਂ ਨੇ ਕਰਜ਼ਾ ਲਿਆ ਸੀ, ਛੋਟੇ ਬਿਜ਼ਨਸਮੈਨਾਂ ਨੇ, ਉਹ ਵਿਚਾਰੇ ਸੜਕਾਂ ਤੇ ਆਏ ਪਏ ਨੇ। ਉਹਦੀ ਕੁਰਕੀ ਸੀ ਇੱਕ ਘਰ ਦੀ, ਉਹਦੇ ਵਿੱਚ ਵੀ ਅਸੀਂ ਸਹਿਮਤੀ ਜਿਹੜੀ ਹੈ ਜਤਾ ਦਿੱਤੀ ਪ੍ਰਸ਼ਾਸਨ ਦਾ। ਪ੍ਰਸ਼ਾਸਨ ਆਂਦਾ ਵੀ ਉਹ ਪੰਜੀ ਲੱਖ ਦੇ ਹੇਠ ਗੇੜ ਜਿਹੜਾ ਮਾਮਲਾ ਉਹ ਨਿਬੜਦਾ। ਮੇਰੀ ਗੱਲ ਰਾਤ ਹੋਈ ਆ ਪ੍ਰਸ਼ਾਸਨ ਦੇ ਨਾਲ, ਮੈਂ ਕਿਹਾ ਵੀ ਕੋਈ ਨਹੀਂ, ਜੇ ਪੰਜੀ ਚ ਨਿਬੜਦਾ ਤੇ ਨਿਬੇੜ ਦੋ। ਕੋਈ ਉਹ ਵਿਆਜ ਪਿਆ ਪਾ ਗਈ, ਉਹ ਜਿਹੜਾ ਰਕਮ ਜਿਹੜੀ ਬਹੁਤ ਵੱਡੀ ਬੈਂਕ ਨੇ ਕਰ ਦਿੱਤੀ ਸੀ।
ਹੁਣ ਤੁਹਾਨੂੰ ਸੜਕਾਂ ਤੇ ਕਿਉਂ ਬਹਿਣਾ ਪੈ ਗਿਆ?
ਅੱਜ ਅਸੀਂ ਮੰਗਾਂ ਸਾਡੀਆਂ ਤਿੰਨ ਚਾਰ ਮੰਗਾਂ ਸੀ, ਗੜੇਮਾਰੀ ਹੋਈ ਹੈ ਤਿੰਨਾਂ ਚੌਹਾਂ ਪਿੰਡਾਂ ਦੇ ਵਿੱਚ ਸਾਡੇ। ਅਸੀਂ ਡੀਸੀ ਦਫ਼ਤਰ ਜਾ ਰਹੇ ਸੀ, ਡੀਸੀ ਅੰਮ੍ਰਿਤਸਰ ਦਾ ਡੀਸੀ ਹੋਵੇ ਤੇ ਅਸੀਂ ਅੰਮ੍ਰਿਤਸਰ ਦੇ ਹੋਈਏ ਵਸਨੀਕ, ਤੇ ਆਪਣੀ ਗੱਲ ਵੀ ਡੀਸੀ ਦੇ ਅਗਾੜੀ ਨਾ ਰੱਖ ਸਕੀਏ, ਤੇ ਇਹ ਤੇ ਗੱਲ ਤੇ ਮਾੜੀ ਨਾ ਫਿਰ। ਇਹ ਪੁਲਿਸ ਮਤਲਬ ਜਿਹੜੀ ਪੰਜਾਬ ਸਰਕਾਰ ਹੈ, ਗੁੰਡਾ ਰਾਜ ਆ, ਤੇ ਅੱਜ ਸਾਡੇ ਸ਼ਹਿਰ ਤੋਂ ਆਉਣ ਤੋਂ ਸਾਨੂੰ ਡੱਕਿਆ ਜਾ ਰਿਹਾ। ਪਹਿਲੋਂ ਸਾਨੂੰ ਹਰਿਆਣੇ ਵਾਲਿਆਂ ਨੇ ਕੁੱਟਿਆ, ਅੱਜ ਸਾਡੇ ਹੀ ਆ ਭੈਣ ਭਰਾ ਵਾ, ਸਾਡੇ ਚੋਂ ਹੀ ਆ, ਸਾਡੇ ਪਰਿਵਾਰਾਂ ਚੋਂ ਆ, ਡੰਡੇ ਚੁੱਕ ਚੁੱਕ ਇਹਨਾਂ ਨੇ ਸਾਡੇ ਬੰਦਿਆਂ ਤੇ ਸੱਟਾਂ ਲਾਈਆਂ।
ਸੜਕ ਤੇ ਕਿਉਂ ਤੁਸੀਂ ਬੈਠੇ, ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ?
ਕੋਈ ਸੜਕ ਤੇ ਪੁਲਿਸ ਨੇ ਬਹਾਇਆ ਜੀ, ਅਸੀਂ ਤੇ ਆਪਣੇ ਸ਼ਹਿਰ ਆਪਣੇ ਡੀਸੀ ਦਫ਼ਤਰ ਆਪਾਂ ਮੰਗ ਪੱਤਰ ਦੇਣ ਜਾ ਰਹੇ ਹਾਂ।
ਕਹੀਂ ਰੋਕਿਆ ਜੀ?
ਆਪਾਂ ਤੇ ਰਾਹ ਰੋਕਿਆ ਨਹੀਂ, ਇਹ ਤੇ ਇਹਨਾਂ ਨੇ ਬੈਰੀਕੇਡਿੰਗ ਤੇ ਪੁਲਿਸ ਨੇ ਕੀਤੀ ਹੈ, ਆਪਾਂ ਤੇ ਡੀਸੀ ਦਫ਼ਤਰ ਜਾਣਾ।
ਤੇ ਹੁਣ ਕੀ ਮੰਗ?
ਹੁਣ ਕੋਈ ਗ੍ਰਿਫਤਾਰ ਵੀ ਕੀਤੇ ਕਿਸਾਨ ਕੋਈ?
ਹਾਂ ਹਾਂ, ਬੜੇ ਸਾਡੇ ਸਾਥੀ ਗ੍ਰਿਫਤਾਰ ਕੀਤੇ ਗਏ। ਆਪਣੇ ਸ਼ਹਿਰ ਦੇ ਵਿੱਚ ਆਪਣੇ ਡੀਸੀ ਕੋਲ ਜੇ ਆਪਾਂ ਆਪਣੀ ਮੰਗ ਨਹੀਂ ਰੱਖ ਸਕਦੇ ਤੇ ਫਿਰ ਕਿੱਥੋਂ ਦਾ ਲਾ ਰਹਿ ਗਿਆ ਜੀ? ਇਹ ਸੰਵਿਧਾਨ ਦੀਆਂ ਤੇ ਧੱਜੀਆਂ ਪੰਜਾਬ ਸਰਕਾਰ ਪੁਲਿਸ ਦੁਆਰਾ ਜਿਹੜੀਆਂ ਉਹ ਉਡਵਾ ਰਹੀ ਹੈ।
ਸੱਟਾਂ ਕਿੰਨੀਆਂ ਕੁ ਲੱਗੀਆਂ ਕਿਸਾਨ?
ਕਾਫੀ ਸਾਡੇ ਕਿਸਾਨ ਜਿਹੜੇ ਜ਼ਖਮੀ ਹੋ ਗਏ ਨੇ, ਕੁਝ ਹਸਪੀਟਲ ਪਹੁੰਚਾਏ ਨੇ ਤੇ ਕਈ ਇਹਨਾਂ ਨੇ ਗ੍ਰਿਫਤਾਰ ਕਰ ਲਏ ਨੇ।
ਕੀ ਨਾਂ ਜੀ ਤੁਹਾਡਾ?
ਨਰਿੰਦਰ ਸਿੰਘ ਮੇਰੇ ਨਾਲ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਹਾੜੀ ਦੇ।
ਅੱਜ ਕੀ ਗੱਲ ਹੋਈ ਹੈ?
ਅੱਜ ਘੇਰ ਕੇ ਨਾ ਖਲੋਤੀ ਟਰਾਲੀ ਨੂੰ ਡਾਂਗਾ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਦੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀ ਇੱਥੇ ਡੌਲੇ ਦੇ ਥੱਲੇ ਚਾਰ ਪੰਜ ਸੱਤ ਡਾਂਗਾ ਮੈਨੂੰ ਉਸ ਤਰ੍ਹਾਂ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ।
ਕਿੰਨੇ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਜਹਾਜ਼ ਨਾਲ ਤਾਂ ਖਲੋਤੀ ਨੇ ਕੁੱਟਿਆ ਹੁਣ ਸਾਨੂੰ ਤਾਂ ਪਤਾ ਨਹੀਂ।
ਕਹਿੰਦੇ ਆ ਕਹਿੰਦੇ ਆ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ, ਇਸ ਕਰਕੇ ਕੁੱਟਿਆ ਗਿਆ।
ਜਿਹੜੀ ਅਸੀਂ ਨਹੀਂ ਵੇਖੀ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ। ਕੀ ਨਾਮ ਪੂਰਾ? ਨਰਿੰਦਰ ਸਿੰਘ ਮੇਰੇ ਨਾਲ ਹੈ।
ਕਿਹੜਾ ਪਿੰਡ ਕਿਹੜਾ ਦੱਸਿਆ?
ਪਹਾੜੀ ਪਹਾੜੀ ਪਹਾੜੀ
ਯਾਰ ਥੋੜਾ ਪਿੱਛੇ ਧਰਨਾ ਲਾਉਣ ਜਾ ਰਹੇ ਕਿਸਾਨ।
ਗਵਰਨਮੈਂਟ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ ਦੋ ਤਿੰਨ ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ।
ਕੋਈ ਮੁਆਵਜ਼ੇ ਨਹੀਂ ਤੇ ਬਹਾਨੇ ਬਾਜੀ, ਕੋਈ ਬਹਾਨੇ ਬਾਜੀ। ਸਿਰਫ ਇਹਨਾਂ ਦਾ ਇਹ ਆ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ ਤਿੰਨ ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਜੀ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲਿਆ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਲੇਟ ਹੈ, ਮਤਲਬ ਇਹਨਾਂ ਨੇ ਵੇਖੋ ਨਾ ਆ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ।
ਕਿੰਨੇ ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ?
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ।
ਅਹ ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ ਜਾਵੇ।
ਕਿੰਨੇ ਕਿੰਨੇ ਕਿਸਾਨ ਗ੍ਰਿਫਤਾਰ ਕੀਤੇ ਆ ਜੀ?
ਸਰ ਲੇਕਿਨ ਵੇਖਿਆ ਜਾਵੇ ਤਾਂ ਸਰ, ਕਿਹਾ ਜਾ ਰਿਹਾ ਕਿ ਬੱਚੇ ਵੀ ਕੁਝ ਜ਼ਖਮੀ
ਅਜੇ ਚੱਲ ਰਹੀ ਜੀ, ਚੱਲ ਰਿਹਾ ਪ੍ਰੋਸੈਸ ਚੱਲ
ਕੋਈ ਸੱਟਾਂ ਵੀ ਲੱਗੀਆਂ
ਹੋਏ ਆ।
ਉਹਦੇ ਜੇ ਮਾਨਯੋਗ ਡੀਸੀਪੀ ਡੀਸੀਪੀ ਸਾਹਿਬ।
ਮੁਲਾਜ਼ਮ?